ਕੌਣ ਕੌਣ ਆ ਰਿਹਾ ਕੱਲ੍ਹ ਇੱਥੇ?
ਮੇਰੀ ਜਾਣਕਾਰੀ ਚ ਨਹੀਂ, ਜੋ ਜਿਹਨੂੰ ਜਿਹਨੂੰ ਇੱਥੇ ਦੀ ਸਮਿਤੀ ਨੇ ਨਿਮੰਤਰਣ ਦਿੱਤਾ ਹੋਣਾ ਹੈ।
ਜੀ।
ਮੇਰੀ ਜਾਣਕਾਰੀ ਕੋਈ ਸੱਤ ਹਜ਼ਾਰ ਤੋਂ ਉੱਤੇ ਲੋਕਾਂ ਨੂੰ ਨਿਮੰਤਰਣ ਦਿੱਤਾ ਹੈ। ਜਿਹੜੇ ਆ ਰਹੇ ਨੇ ਉਹ ਭਾਗਸ਼ਾਲੀ ਨੇ, ਜਿਨ੍ਹਾਂ ਨੇ ਬਹਿਸ਼ਕਾਰ ਕੀਤਾ ਹੈ ਉਹ ਉਹਨਾਂ ਨੂੰ ਸਤਬੁੱਧੀ ਰੱਬ ਦੇਗਾ। ਓਕੇਜ਼ਨ ਨੂੰ, ਇਹੋ ਜਿਹੇ ਛਣ ਨੂੰ ਕਿੱਦਾਂ ਕੋਈ ਮਿਸ ਕਰ ਸਕਦਾ ਹੈ? ਤੇ ਜਿਹੜਾ ਖਲੋਤਾ ਉਹਦੇ ਚਿਹਰੇ ਤੇ ਰੰਗਤ ਦੇਖੋ, ਉਹ ਰੰਗਤ ਦੱਸਦੀ ਹੈ, ਉਹ ਚਿਹਰਾ ਦੀ ਖੁਸ਼ੀਆਂ ਦੱਸਦੀ ਹੈ ਕਿ ਇਹ ਮੌਕਾ ਜ਼ਿੰਦਗੀ 'ਚ ਦੁਬਾਰਾ ਨਹੀਂ ਮਿਲਣਾ। ਅਸੀਂ ਵੀ ਇੱਥੇ ਇਸ ਕਰਕੇ ਆਏ ਕਿ ਅੱਜ ਦੇਖੀਏ ਅਸੀਂ ਕਿੱਦਾਂ ਦਾ ਮਾਹੌਲ ਹੈ। ਇਹ ਰਾਜਨੀਤੀ ਕਰ ਰਹੇ ਨੇ, ਇਹ ਵੋਟ ਬੈਂਕ ਦੇ ਚਸ਼ਮੇ ਨਾਲ ਵੇਖ ਰਹੇ ਨੇ। ਉਹ ਆਪਣੀ ਇੱਕ ਸੀਟ ਬਚਾਉਣ ਕਰਕੇ, ਵਾਇਨਾਡ ਦੀ ਸੀਟ ਕਰਕੇ ਸਾਰਾ ਪੌੜਾ ਪਾਤਾ। ਅਹ ਭਗਵਾਨ ਰਾਮ ਹੋਏ ਨੇ, ਉਹ ਸਿਰਫ ਰੱਬ ਇਸ ਕਰਕੇ ਨਹੀਂ ਹੈਗੇ ਕਿ ਲੋਕਾਂ ਨੂੰ ਪੂਜਦੇ ਨੇ, ਉਹ ਇਸ ਕਰਕੇ ਵੀ ਨੇ ਜਿਹੜੇ ਲੋਕੀ ਉਹਨਾਂ ਨੂੰ ਅਨੁਕਰਨ ਕਰਦੇ ਨੇ। ਮੇਰਾ ਬੇਟਾ ਹੋਏ ਤੇ ਰਾਮ ਵਕਨ ਹੋਏ, ਮੇਰੇ ਪਿਤਾ ਜੀ ਹੋਣ ਤੇ ਰਾਮ ਵਕਨ ਹੋਣ, ਮੇਰੇ ਪਤੀ ਹੋਣ ਤੇ ਰਾਮ ਵਕਨ ਦੇ ਹੋਣ, ਸਾਡਾ ਰਾਜਾ ਹੋਏ ਤੇ ਰਾਮ ਵਕਨ ਹੋਏ। ਤੇ ਕਿਹਾ ਅਸੀਂ ਪਾਠ ਰੱਖਿਆ ਤੇ ਬ੍ਰਹਮਕੁੰਡ ਸਾਹਿਬ ਜਿੱਥੇ ਉਹ ਜਿੱਥੇ ਉਹ ਤਿੰਨੋਂ ਗੁਰੂਆਂ ਦੇ ਜਾਣਾ ਹੋਇਆ, ਉੱਥੇ ਅਸੀਂ ਪਾਠ ਰਖਵਾਇਆ ਜੀ।
ਜੀ।
ਤਿੰਨ ਦਿਨ ਦਾ ਅਖੰਡ ਪਾਠ ਰਖਵਾਇਆ, ਅੱਜ ਸਵੇਰੇ ਭੋਗ ਪਿਆ, ਅਸੀਂ ਤਾਂ ਸ਼ੁਕਰਾਨੇ ਦਾ ਪਾਠ ਰਖਵਾਇਆ ਜੀ। ਪੱਚੀ ਸੌ ਤੇਤੀ ਵਾਰ ਰਾਮ ਦਾ ਸਗੁਣ ਔਰ ਨਿਰਗੁਣ ਰਾਮ ਦਾ ਨਾਮ ਸ੍ਰੀ ਅ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਰੁਣ ਚੋਪੜਾ। ਇਸ ਵੇਲੇ ਅਸੀਂ ਹਨੂੰਮਾਨਗੜ੍ਹੀ ਮੌਜੂਦ ਹਾਂ, ਅਯੋਧਿਆ ਧਾਮ ਦੇ ਵਿੱਚ ਹਾਂ। ਇੱਥੇ ਮੇਰੇ ਨਾਲ ਭਾਜਪਾ ਦੇ ਸਪੋਕਸਪਰਸਨ ਆਰਪੀ ਸਿੰਘ ਮੌਜੂਦ ਨੇ। ਪਹਿਲਾਂ ਜੀ ਆਇਆਂ ਨੂੰ ਜੀ ਤੁਹਾਨੂੰ jagbani ਟੀਵੀ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਅਯੋਧਿਆ ਪਹੁੰਚੇ ਹੋ, ਅਯੋਧਿਆ ਪਹੁੰਚ ਕੇ ਕਿੱਦਾਂ ਦਾ ਅਨੁਭਵ ਹੋ ਰਿਹਾ, ਪਹਿਲਾਂ ਤਾਂ ਪੁੱਛੂੰਗਾ ਜੀ।
ਅਸੀਂ ਅੱਜ ਆਏ ਸੀ ਅਯੋਧਿਆ ਕਿਉਂਕਿ ਅਸੀਂ ਤਿੰਨ ਦਿਨ ਦਾ ਅਖੰਡ ਪਾਠ ਰਖਵਾਇਆ ਸੀ ਅ, ਗੁਰਦੁਆਰਾ ਸਾਹਿਬ ਵਿੱਚ, ਬ੍ਰਹਮਕੁੰਡ ਸਾਹਿਬ ਵਿੱਚ।
ਜੀ।
ਅੱਜ ਤੋਂ ਕੁਝ ਸਾਲ ਪਹਿਲੇ ਅਸੀਂ ਪਾਠ ਰਖਵਾਇਆ ਸੀ ਕਿ ਇਸ ਪੂਰੇ ਮਾਮਲੇ ਦਾ ਫੈਸਲਾ ਆਵੇ, ਕੋਈ ਸੁਪਰੀਮ ਕੋਰਟ ਕਰੇ ਜਾਂ ਕੋਈ ਸਰਕਾਰ ਕਰੇ, ਫੈਸਲਾ ਆਵੇ। ਦੋ ਹਜ਼ਾਰ ਅਠਾਰਾਂ 'ਚ ਰੱਖਿਆ ਸੀ। ਅਸੀਂ ਦੇਸ਼ ਭਰ ਤੋਂ ਪੰਜ ਸਿੱਖ ਇਕੱਠੇ ਹੋਏ ਸਾਂ, ਅ, ਇੱਕ ਸੂਰਤ ਤੋਂ, ਇੱਕ ਅੰਮ੍ਰਿਤਸਰ ਤੋਂ, ਇੱਕ ਕਾਨਪੁਰ ਤੋਂ, ਇੱਕ ਮੈਂ ਦਿੱਲੀ ਤੋਂ ਔਰ ਇੱਕ ਹੈਦਰਾਬਾਦ ਤੋਂ। ਅਸੀਂ ਆ ਕੇ ਅਰਦਾਸ ਕੀਤੀ ਸੀ ਗੁਰੂ ਦੇ ਚਰਨਾਂ 'ਚ, ਅ, ਗੁਰਦੁਆਰਾ ਸਾਹਿਬ ਵਿੱਚ। ਅੱਜ ਉਹ ਅਰਦਾਸ ਪੂਰੀ ਹੋ ਰਹੀ ਹੈ। ਕੱਲ ਭਵਯ ਸੁੰਦਰ ਰਾਮ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ, ਪ੍ਰਾਣ ਪ੍ਰਤਿਸ਼ਠਾਨ ਹੋਣ ਜਾ ਰਿਹਾ ਰਾਮ ਲੱਲਾ ਦਾ। ਅਸੀਂ ਫਿਰ ਦੁਬਾਰਾ ਸ਼ੁਕਰਾਨੇ ਦਾ ਪਾਠ ਰੱਖਿਆ ਸੀ, ਉਹ ਸ਼ੁਕਰਾਨੇ ਦਾ ਪਾਠ ਕਰਨ ਆਏ ਹਾਂ ਔਰ ਅੱਜ ਇਹ ਨਗਰੀ ਦੇਖਣ ਆਏ ਹਾਂ, ਕਿੰਨਾ ਸੁੰਦਰ ਨਗਰੀ ਲੱਗ ਰਹੀ ਹੈ।
ਜੀ।
ਮੈਨੂੰ ਲੱਗਦਾ ਜਿਵੇਂ ਅਯੋਧਿਆ ਵਾਪਸ ਜਾਗ ਪਈ, ਪੰਜ ਸੌ ਸਾਲ ਬਾਅਦ ਅਯੋਧਿਆ ਜਾਗ ਪਈ ਹੈ। ਇਹ ਸੁੰਦਰ ਹਨੂੰਮਾਨ ਗੜ੍ਹੀ ਦੇਖਣ ਆਏ ਹਾਂ ਔਰ ਇਹ ਬਾਜ਼ਾਰ ਵੇਖਣ ਆਏ ਹਾਂ।
ਜੀ।
ਇਹ ਬਾਜ਼ਾਰ ਵੇਖ ਕੇ ਅੰਮ੍ਰਿਤਸਰ ਦੀ ਵੀ ਯਾਦ ਆਉਂਦੀ ਹੈ, ਉੱਥੇ ਵੀ ਏਦਾਂ ਹੀ ਬਾਜ਼ਾਰ ਸਜਾਤੇ ਗਏ ਨੇ।
ਜੀ। ਹਾਂ, ਮੈਂ ਉਹੀ ਗੱਲ ਕਹਾਂਗਾ, ਵਿਰਾਸਤੀ ਕੰਪਲੈਕਸ ਲੱਗ ਰਿਹਾ ਇੱਥੇ।
ਬਿਲਕੁਲ ਵਿਰਾਸਤੀ ਬਾਜ਼ਾਰ ਵਕਣ ਲੱਗ ਰਿਹਾ, ਬਹੁਤ ਸੋਹਣਾ ਔਰ ਬਿਲਕੁਲ ਅ, ਯੋਗੀ ਸਰਕਾਰ ਦੀ ਬੜੀ ਅ, ਮਿਹਨਤ ਹੈ ਜੋ ਇੰਨਾ ਸੁੰਦਰ, ਇੰਨਾ ਸੋਹਣਾ ਬਾਜ਼ਾਰ ਬਣਾਤਾ।
ਜੀ। ਜੀ।
ਪਰ ਕਮਾਲ ਹੈ ਅ, ਭਾਰਤ ਵਾਸੀਆਂ ਦਾ ਕਿ ਕਿੰਨੀ ਸ਼ਰਧਾ ਦੀ ਭਾਵਨਾ ਦੇ ਨਾਲ ਸਾਰੇ ਇੱਥੇ ਆਏ ਹੋਏ ਨੇ।
ਕੱਲ ਕੱਲ ਭਾਜਪਾ ਪ੍ਰਧਾਨ ਤਾਂ ਨਹੀਂ ਪਹੁੰਚ ਪਾਉਣਗੇ, ਜੋ ਜਾਣਕਾਰੀ ਸਾਨੂੰ ਮਿਲੀ ਹੈ।
ਦੇਸ਼ ਦੇਸ਼
ਕੌਣ ਕੌਣ ਆ ਰਿਹਾ ਕੱਲ ਇੱਥੇ?
ਮੇਰੀ ਜਾਣਕਾਰੀ ਚ ਨਹੀਂ, ਜੋ ਜਿਹਨੂੰ ਜਿਹਨੂੰ ਇੱਥੇ ਦੀ ਸਮਿਤੀ ਨੇ ਨਿਮੰਤਰਣ ਦਿੱਤਾ ਨਾ, ਮੇਰੀ ਜਾਣਕਾਰੀ ਕੋਈ ਸੱਤ ਹਜ਼ਾਰ ਤੋਂ ਉੱਤੇ ਲੋਕਾਂ ਨੂੰ ਨਿਮੰਤਰਣ ਦਿੱਤਾ ਹੈ।
ਜੀ।
ਜਿਹੜੇ ਆ ਰਹੇ ਨੇ ਉਹ ਭਾਗਸ਼ਾਲੀ ਨੇ, ਜਿਨ੍ਹਾਂ ਨੇ ਬਹਿਸ਼ਕਾਰ ਕੀਤਾ ਹੈ ਉਹ ਉਹਨਾਂ ਨੂੰ ਸਤਬੁੱਧੀ ਰੱਬ ਦੇਗਾ।
ਮੈਂ ਉਹੀ ਕਹਿੰਦਾ, ਵਿਰੋਧੀ ਧਿਰਾਂ ਵੱਲੋਂ ਕਹਿ ਸਕਦੇ ਹੋ ਬਾਈਕਾਟ ਕਰ ਦਿੱਤਾ ਗਿਆ, ਕਹਿ ਦਿੱਤਾ ਗਿਆ, ਠੁਕਰਾ ਦਿੱਤਾ ਗਿਆ ਸੱਦਾ।
ਮੈਂ ਮੈਂ ਹੁਣੇ ਕਿਹਾ ਉਹਨਾਂ ਨੂੰ ਰੱਬ ਸਤਬੁੱਧੀ ਦੇਵੇ। ਇਹੋ ਜਿਹੇ ਓਕੇਜ਼ਨ ਨੂੰ, ਇਹੋ ਜਿਹੇ ਛਣ ਨੂੰ ਕਿੱਦਾਂ ਕੋਈ ਮਿਸ ਕਰ ਸਕਦਾ ਹੈ? ਕੋਈ ਇੱਥੇ ਜਿਹੜਾ ਖਲੋਤਾ ਉਹਦੇ ਚਿਹਰੇ ਤੇ ਰੰਗਤ ਦੇਖੋ, ਉਹ ਰੰਗਤ ਦੱਸਦੀ ਹੈ, ਉਹ ਚਿਹਰਾ ਦੀ ਖੁਸ਼ੀਆਂ ਦੱਸਦੀ ਹੈ ਕਿ ਇਹ ਮੌਕਾ ਜ਼ਿੰਦਗੀ ਦੁਬਾਰਾ ਨਹੀਂ ਮਿਲਣਾ। ਅਸੀਂ ਵੀ ਇੱਥੇ ਇਸ ਕਰਕੇ ਆਏ ਕਿ ਅੱਜ ਦੇਖੀਏ ਅਸੀਂ ਕਿੱਦਾਂ ਦਾ ਮਾਹੌਲ ਹੈ। ਮੈਂ ਕਹਿੰਦਾ ਜੀ ਜਿਹੜਾ ਮਿਲਦਾ ਉਹ ਇੰਨਾ ਖੁਸ਼ ਹੈ, ਇਹ ਖੁਸ਼ੀ 'ਚ ਸ਼ਾਮਿਲ ਨਹੀਂ ਹੋਣਾ ਚਾਹੁੰਦੇ, ਇਹ ਰਾਜਨੀਤੀ ਕਰ ਰਹੇ ਨੇ, ਇਹ ਵੋਟ ਬੈਂਕ ਦੇ ਚਸ਼ਮੇ ਨਾਲ ਵੇਖ ਰਹੇ ਨੇ। ਮੈਨੂੰ ਕਹਿਣਾ ਨਹੀਂ ਚਾਹੀਦਾ, ਹਾਲਾਂਕਿ ਮੈਂ ਹਨੂੰਮਾਨ ਗੜ੍ਹੀ ਦੇ ਸਾਹਮਣੇ ਖਲੋਤਾ। ਉਹ ਆਪਣੀ ਇੱਕ ਸੀਟ ਬਚਾਉਣ ਕਰਕੇ, ਵਾਇਨਾਡ ਦੀ ਸੀਟ ਕਰਕੇ ਸਾਰਾ ਪੌੜਾ ਪਾਤਾ, ਸਾਰੀ ਆਪੋਜੀਸ਼ਨ ਨੂੰ ਉਹਦੇ 'ਚ ਪਾਤਾ ਕਿ ਮੈਂ ਅਗਰ, ਕਿਉਂਕਿ ਉੱਥੇ ਉਹਨਾਂ ਨੇ ਕਹਿ ਦਿੱਤਾ ਮੁਸਲਿਮ ਲੀਗ ਵਾਲਿਆਂ ਨੇ, ਅਗਰ ਤੁਸੀਂ ਗਏ ਤੇ ਅਸੀਂ ਤੁਹਾਨੂੰ ਅਗਲੀ ਵਾਰ ਵੋਟ ਨਹੀਂ ਪਾਵਾਂਗੇ।
ਜੀ। ਜੀ।
ਰੱਬ ਉਹਨਾਂ ਤੋਂ ਸਦਬੁੱਧੀ ਦੇਵੇ। ਜਿਹੜੇ ਰੱਬ ਹਨੂਮਾਨ ਹੋਏ, ਜਿਹੜੇ ਭਗਵਾਨ ਰਾਮ ਹੋਏ ਨੇ, ਉਹ ਸਿਰਫ ਰੱਬ ਇਸ ਕਰਕੇ ਨਹੀਂ ਹੈਗੇ ਕਿ ਲੋਕਾਂ ਨੂੰ ਪੂਜਦੇ ਨੇ, ਉਹ ਇਸ ਕਰਕੇ ਵੀ ਨੇ ਜਿਹੜੇ ਲੋਕੀ ਉਹਨਾਂ ਨੂੰ ਅਨੁਕਰਨ ਕਰਦੇ ਨੇ।
ਜੀ।
ਲੋਕੀ ਇਹ ਵੇਖਦੇ ਨੇ ਕਿ ਮੇਰਾ ਬੇਟਾ ਹੋਏ ਤੇ ਰਾਮ ਵਕਨ ਹੋਏ, ਮੇਰੇ ਪਿਤਾ ਜੀ ਹੋਣ ਤੇ ਰਾਮ ਵਕਨ ਹੋਣ, ਮੇਰੇ ਪਤੀ ਹੋਣ ਤੇ ਰਾਮ ਵਕਨ ਦੇ ਹੋਣ, ਸਾਡਾ ਰਾਜਾ ਹੋਏ ਤੇ ਰਾਮ ਵਕਨ ਹੋਏ। ਤੇ ਉਹ ਇਸ ਕਰਕੇ ਅਨੁਕਰਨੀय ਵੀ ਨੇ। ਔਰ ਇਹ ਜਾਤੀ ਪੰਥ ਕਿਸੇ ਧਰਮ ਦੇ ਵਿੱਚ ਬੰਦੇ ਨਹੀਂ, ਇਹ ਸਾਰਿਆਂ ਵਾਸਤੇ ਨੇ, ਅਨੁਕਰਨੀय ਸਾਰਿਆਂ ਵਾਸਤੇ ਨੇ। ਔਰ ਉਹ ਕੱਲ ਵੇਖਿਓ, ਮੇਰਾ ਮੰਨਣਾ ਹੈ ਦੇਸ਼ ਭਰ ਵਿੱਚ ਮੁਸਲਮਾਨ ਵੀ ਆਪਣੀ ਇਬਾਦਤ ਕਰਾਏ ਚ ਆਪਣੇ ਘਰਾਂ 'ਚ ਦੀਵੇ ਜਲਾਉਣਗੇ।
ਕੀ ਆਰਪੀ ਸਿੰਘ ਕੱਲ ਜਾ ਰਹੇ ਨੇ, ਪ੍ਰਾਣ ਪ੍ਰਤਿਸ਼ਠਾ ਸਮਾਗਮ ਤੇ ਸ਼ਾਮਲ ਹੋ ਰਹੇ ਨੇ?
ਮੈਂ ਮੈਨੂੰ ਸੱਦਾ ਨਹੀਂ, ਪਰ ਮੈਨੂੰ ਹਾਂ ਪ੍ਰਾਣ ਪ੍ਰਤਿਸ਼ਠਾਨ ਤੋਂ ਬਾਅਦ ਅਸੀਂ ਦਰਸ਼ਨ ਕਰਨ ਵਾਸਤੇ ਕੋਸ਼ਿਸ਼ ਕਰਾਂਗੇ, ਦਰਸ਼ਨ ਕਰਨ ਜਾਵਾਂਗੇ ਜੀ।
ਜੀ।
ਔਰ ਇਹੋ ਜਿਹਾ ਮੌਕਾ ਦੁਬਾਰਾ ਮਿਲਣਾ ਨਹੀਂ।
ਅਯੋਧਿਆ ਤਿੰਨ ਪਾਤਸ਼ਾਹਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਹੋਣ ਦਾ ਇਸ ਧਰਤੀ ਨੂੰ ਮਾਣ ਹੈ। ਕਿ ਆਰਪੀ ਸਿੰਘ ਇੱਥੇ ਸਥਾਨਕ ਗੁਰਦੁਆਰੇ ਜਾ ਰਹੇ ਨੇ?
ਮੈਂ ਤਾਂ ਕਿਹਾ ਅਸੀਂ ਪਾਠ ਰੱਖਿਆ ਤੇ ਬ੍ਰਹਮਕੁੰਟ ਸਾਹਿਬ ਜਿੱਥੇ ਉਹ ਜਿੱਥੇ ਉਹ ਤਿੰਨੋਂ ਗੁਰੂਆਂ ਦੇ ਜਾਣਾ ਹੋਇਆ, ਉੱਥੇ ਅਸੀਂ ਪਾਠ ਰਖਵਾਇਆ ਜੀ।
ਜੀ।
ਤਿੰਨ ਦਿਨ ਦਾ ਅਖੰਡ ਪਾਠ ਰਖਵਾਇਆ, ਅੱਜ ਸਵੇਰੇ ਭੋਗ ਪਿਆ, ਅਸੀਂ ਤਾਂ ਸ਼ੁਕਰਾਨੇ ਦਾ ਪਾਠ ਰਖਵਾਇਆ ਜੀ। ਪੱਚੀ ਸੌ ਤੇਤੀ ਵਾਰ ਰਾਮ ਦਾ ਸਗੁਣ ਔਰ ਨਿਰਗੁਣ ਰਾਮ ਦਾ ਨਾਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਔਰ ਜਿਹੜਾ ਕੋਰਟ ਦਾ ਫੈਸਲਾ ਵੀ ਆਇਆ, ਉਹ ਸਿੱਖਾਂ ਦੇ ਦੋ ਮੂਲ ਸਾਕਸ਼ ਐਵੀਡੈਂਸ ਕਰਕੇ ਆਇਆ। ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਦਸ ਔਰ ਗਿਆਰਾਂ ਚ ਇੱਥੇ ਅਯੋਧਿਆ ਆਏ, ਮੰਦਿਰ ਦੇ ਦਰਸ਼ਨ ਕੀਤੇ, ਇਹ ਜਨਮ ਸਾਖੀ ਜਿਹਨੂੰ ਬਾਇਓਗ੍ਰਾਫੀ ਵੀ ਕਹਿੰਦੇ ਅੰਗਰੇਜ਼ੀ ਚ, ਉਹਦੇ ਦਰਜ ਹੈ।
ਜੀ।
ਔਰ ਦੂਜਾ ਅਠਾਰਾਂ ਸੌ ਅਠਵੰਜਾ ਵਿੱਚ ਨਿਹੰਗ ਸਿੰਘਾਂ ਨੇ ਅੰਦਰ ਆ ਕੇ ਯੱਗ ਕੀਤਾ, ਉੱਥੇ ਦੁਆਰਾ ਦੇ ਰਾਮ ਲਿਖਿਆ, ਉਹ ਐਫ ਆਈ ਆਰ ਦਰਜ ਹੈ। ਹੁਣ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਇਹ ਤਾਂ ਸਿੱਖਾਂ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਕੋਰਟ ਨੇ ਉਹ ਸਾਕਸ਼ਾਂ ਨੂੰ ਮਾਨਯ ਕੀਤਾ, ਉਹ ਸਾਕਸ਼ਾਂ ਨੂੰ ਮਾਨਤਾ ਦਿੱਤੀ ਔਰ ਰਾਮ ਮੰਦਿਰ ਬਣਨ ਦੇ ਪੱਖ 'ਚ ਫੈਸਲਾ ਦਿੱਤਾ।
ਜੀ, ਤਾਂ ਸਿੱਖਾਂ ਦਾ ਸੰਘਰਸ਼ ਇੱਥੇ ਰੰਗ ਲਿਆਇਆ, ਅੱਜ ਅਯੋਧਿਆ ਰਾਮ ਦੇ ਰੰਗ 'ਚ ਰੰਗੀ ਹੋਈ ਹੈ।
ਮੈਂ ਸੰਘਰਸ਼ ਤੇ ਹੈ ਹੀ ਹੈ, ਪਲੱਸ ਜਿਹੜੇ ਸਾਕਸ਼ ਮੰਨ ਲਏ ਕੋਰਟ ਨੇ, ਮੈਂ ਤੇ ਲੀਗਲਟੀ ਨਾਲ ਵੀ ਕਹਿ ਰਿਹਾ, ਮਤਲਬ ਸੰਘਰਸ਼ ਸਾਡੇ ਲੋਕਾਂ ਨੇ ਕੀਤਾ ਔਰ ਨਿਰੰਤਰ ਕੀਤਾ, ਪਰ ਜਿਹੜੇ ਸਾਕਸ਼ ਮੰਨ ਲਏ, ਜਿਹੜੇ ਐਵੀਡੈਂਸ ਕੋਰਟ ਨੇ ਮੰਨੇ, ਉਹ ਵੱਡੀ ਗੱਲ ਹੈ। ਔਰ ਉਹ ਦੋ ਮੂਲ ਸਾਕਸ਼ ਸਿੱਖਾਂ ਦੇ ਨੇ, ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅਯੋਧਿਆ ਆਉਣਾ ਔਰ ਜਿਹੜੇ ਨਿਹੰਗ ਸਿੰਘਾਂ ਦਾ ਇੱਥੇ ਆ ਕੇ ਯੱਗ ਕਰਨਾ, ਉਹ ਡਿਸਪਿਊਟਡ ਸਾਈਡ ਯੱਗ ਕਰਨਾ। ਪਰ ਜੋ ਵੀ ਕਹੋ, ਅੱਜ ਪੂਰੀ ਅਯੋਧਿਆ ਰਾਮੇ ਹੈ, ਪੂਰਾ ਦੇਸ਼ ਰਾਮੇ ਹੈ, ਜਿੱਥੇ ਮਰਜ਼ੀ ਚਲੇ ਜਾਓ ਉੱਥੇ ਰਾਮ ਦੀ ਜੈ ਜੈਕਾਰ ਹੋ ਰਹੀ ਹੈ।
ਜੀ, ਤੇ ਕੱਲ ਭਾਜਪਾ ਦੇ ਬਾਕੀ ਹੋਰ ਲੀਡਰ ਕੌਣ ਕੌਣ ਪਹੁੰਚ ਰਹੇ ਨੇ ਇੱਥੇ ਜੀ?
ਮੈਂ ਮੈਂ ਦੱਸਿਆ, ਮੈਂ ਤੇ ਗੁਰਦੁਆਰਾ ਸਾਹਿਬ ਆਇਆ ਸੀ, ਜਿਹਨੂੰ ਜਿਹਨੂੰ ਸੱਦਾ ਆਏਗਾ ਸਾਰੇ ਆਣਗੇ ਜੀ। ਇਹ ਰਾਮ ਦਾ ਦਰਵਾਜ਼ਾ ਹੈ, ਜਿਹੜਾ ਮਰਜ਼ੀ ਆਏ, ਕੋਈ ਇਹ ਥੋੜਾ ਕਿ ਨਿਮੰਤਰਣ ਨਹੀਂ ਆਣਾ ਜਿਹਨੂੰ ਵੀ ਰੱਬ ਨੇ ਬੁਲਾਇਆ, ਜਿਹਨੂੰ ਵੀ ਭਗਵਾਨ ਰਾਮ ਨੇ ਬੁਲਾਇਆ ਉਹ ਆਏਗਾ, ਜਿਹਨੂੰ ਬੁਲਾਇਆ ਉਸ ਤੋਂ ਬਾਅਦ ਉਹ ਨਹੀਂ ਆਏਗਾ, ਉਹਦੀ ਕਿਸਮਤ ਹੈ, ਉਹ ਉਹ ਬਦਕਿਸਮਤ ਹੈ ਹੀ ਕਹਿ ਸਕਦੇ ਹਾਂ ਜੀ।
ਜੀ। ਜੀ,
ਉਹ ਜਿਹੜੀ ਮਰਜ਼ੀ ਪਾਰਟੀ ਦਾ ਹੋਏ, ਜਿਹੜੇ ਮਰਜ਼ੀ ਦਲ ਦਾ ਹੋਏ, ਜਿਹੜੀ ਮਰਜ਼ੀ ਸੋਚ ਦਾ ਹੋਏ, ਜਿਹੜੀ ਮਰਜ਼ੀ ਵਿਚਾਰਧਾਰਾ ਦਾ ਹੋਏ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਆਰਪੀ ਸਿੰਘ ਸਨ ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਅਯੋਧਿਆ ਨਹੀਂ ਆ ਰਿਹਾ ਸ਼ਾਇਦ ਉਹ ਰਾਮ ਦਾ ਨਹੀਂ, ਪਰ ਰਾਮ ਸਭ ਦੇ ਨੇ, ਰਾਮ ਸਭ ਦੇ ਨੇ, ਇੱਥੇ ਵਿਰਾਜਮਾਨ ਨੇ ਅਯੋਧਿਆ ਦੇ ਵਿੱਚ। ਇਸ ਦੌਰਾਨ ਮੈਨੂੰ ਹੋਰ ਅਪਡੇਟਸ ਲਈ ਵੇਖਦੇ ਰਹੋ Jagbani ਟੀਵੀ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ ਸਿੰਘ ਚੋਪੜਾ, ਅਯੋਧਿਆ।